ਪੰਜਾਬ ਭਰ ਵਿੱਚ ਇਸ ਸਮੇਂ ਕੁਦਰਤੀ ਆਫਤ ਹੜ੍ਹਾਂ ਕਾਰਨ ਲੋਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਇਹਨਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸੇ ਤਹਿਤ World Christian Focus Comitee ਦੀ ਟੀਮ ਵੱਲੋਂ ਫਿਰੋਜ਼ਪੁਰ ਵਿਖੇ ਹੜ੍ਹ ਪੀੜਤ ਇਲਾਕੇ ਵਿੱਚ ਪਹੁੰਚ ਕੇ ਕਮੇਟੀ ਦੇ ਨੈਸ਼ਨਲ ਪ੍ਰਧਾਨ ਜੌਨ ਕੋਟਲੀ ਅਤੇ ਅਪੋਸਟਲ ਸੁਖਪਾਲ ਰਾਣਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਨ੍ਹਾਂ ਲਈ ਸੰਸਥਾ ਵੱਲੋਂ ਰਾਸ਼ਨ, ਦਵਾਈਆਂ ਅਤੇ ਤਰਪਾਲਾਂ ਵਗੈਰਾ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਅੱਜ ਅਸੀਂ ਪਹੁੰਚੇ ਹਾਂ ਅਪੋਸਟਲ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਅ, ਫਿਰੋਜ਼ਪੁਰ ਦੇ ਅੰਦਰ, ਜਿੱਥੇ ਬਹੁਤ ਹੀ ਭਾਰੀ ਨੁਕਸਾਨ ਹੋਇਆ, ਬਹੁਤ ਵੱਡਾ ਫਲੱਡ ਆਇਆ। ਸੋ ਆ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਸਿੱਖ ਵੀਰ, ਹਿੰਦੂ ਵੀਰ, ਈਸਾਈ ਵੀਰ, ਅਸੀਂ ਸਾਰੇ ਹੀ ਇਸ ਟਾਈਮ ਇਸ ਮਾੜੇ ਹਾਲਾਤਾਂ ਦੇ ਵਿੱਚ ਇਕਮੁੱਠ ਹੈ, ਇਕਜੁੱਟ ਹੈ। ਇੱਥੇ ਕੋਈ ਵੀ ਜਾਤ ਧਰਮ ਦਾ ਕੋਈ ਮਕਸਦ ਨਹੀਂ ਹੈ। ਇੱਥੇ ਸਿਰਫ ਇਸ ਸਮੇਂ ਆਪਾਂ ਇਨਸਾਨੀਅਤ ਦੀ ਸੇਵਾ ਵਾਸਤੇ ਅਪੋਸਟਲ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਜਿਹੜੇ ਆ ਅ, ਜਿਹੜਾ ਰਾਸ਼ਨ ਲੈ ਕੇ ਪਹੁੰਚੇ ਆ। ਸੋ ਇਹ ਸਾਡੇ ਵੀਰ ਬੱਗਾ ਮਸੀਹ ਜੀ ਇੱਥੇ ਮੱਲਾਂ ਵਾਲੇ ਨਗਰ ਪੰਚਾਇਤ ਦੇ ਆਫਿਸ ਨੇ, ਔਰ ਵੀਰ ਜੀ ਅੰਮ੍ਰਿਤਪਾਲ ਜੀ ਵੀ ਸਾਡੇ ਨਾਲ ਨੇ, ਕੁਲਜੀਤ ਸਿੰਘ ਜੀ ਸਾਡੇ ਨਾਲ ਨੇ, ਦਰਸ਼ਨ ਜੀ ਵੀ ਸਾਡੇ ਨਾਲ ਨੇ, ਔਰ ਸਾਡੀ ਸਾਰੀ ਸੁ- ਗੁਰਦੀਪ ਸਿੰਘ ਜੀ। ਔਰ ਤੁਸੀਂ ਦੇਖੋ ਕਿ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਅਸੀਂ ਮਸੀਹ ਭਾਈਚਾਰਾ ਬਿਲਕੁਲ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਅਸੀਂ ਹਰ ਇੱਕ ਅ, ਉਸ ਵਿਅਕਤੀ ਤੱਕ ਪਹੁੰਚਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹਾਂ ਪੂਰੀ ਦਿਲੋਂ ਜਾਨ ਨਾਲ, ਕਿ ਜਿੱਥੇ ਹਾਲੇ ਤੱਕ ਕੋਈ ਮਦਦ, ਕੋਈ ਰਾਸ਼ਨ ਕੋਈ ਨਹੀਂ ਪਹੁੰਚ ਸਕਿਆ। ਸੋ ਸਾਡੇ ਨਾਲ ਸਮੁੱਚੀ ਟੀਮ ਵੀ ਇਸ ਟਾਈਮ ਮੌਜੂਦ ਹੈ ਸੁਖਪਾਲ ਰਾਣਾ ਮਿਨਿਸਟਰੀ ਦੀ। ਸਾਡੇ ਨਾਲ ਪਾਸਟਰ ਲਵਪ੍ਰੀਤ ਜੀ ਮੌਜੂਦ ਨੇ, ਸਾਡੇ ਨਾਲ ਪਾਸਟਰ ਸਰਬਜੀਤ ਜੀ, ਪਾਸਟਰ ਰਣਜੀਤ ਜੀ, ਔਰ ਸਾਡੇ ਸਾਰੇ ਵਲੰਟੀਅਰਸ ਤੁਸੀਂ ਦੇਖ ਸਕਦੇ ਹੋ, ਪਾਸਟਰ ਹੇਮਰਾਜ ਜੀ, ਔਰ ਆ ਤਿਆਰ ਬਰ ਤਿਆਰ ਪੂਰੀ ਜੰਗੀ ਪੱਧਰ ਤੇ ਸਾਡੀ ਸਾਰੀ ਟੀਮ ਸੇਵਾ ਵਾਸਤੇ ਤਿਆਰ ਹੈ। ਸੋ ਇੱਥੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਹੈ, ਜਿੱਥੇ ਦਸ ਫੁੱਟ, ਪੰਦਰਾਂ ਫੁੱਟ, ਵੀਹ ਫੁੱਟ ਤੱਕ ਵੀ ਪਾਣੀ ਜਿਹੜਾ ਆ ਰੁਕਿਆ ਆ। ਅ, ਹੜ੍ਹਾਂ ਦੀ ਮਾਰ ਦੇ ਵਿੱਚ ਸਾਡੇ ਲੋਕ ਆਏ ਨੇ। ਸੋ ਅੱਜ ਅਸੀਂ ਸਾਰੇ ਹੀ ਰਲ ਕੇ, ਸਾਰੇ ਵੀਰ ਰਲ ਕੇ ਉਸ ਸੇਵਾ ਵਾਸਤੇ ਸਾਡਾ ਕਾਫਲਾ ਰਵਾਨਾ ਹੋ ਰਿਹਾ। ਸੋ ਸਾਡੇ ਵਾਸਤੇ ਅਰਦਾਸ ਕਰੋ, ਪ੍ਰਾਰਥਨਾ ਕਰੋ ਕਿ ਅਸੀਂ ਉਸ ਮੰਜ਼ਿਲ ਤੱਕ ਪਹੁੰਚੀਏ ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਦੁੱਧ ਨਹੀਂ ਮਿਲਿਆ, ਕਿਤੇ ਰਾਸ਼ਨ ਨਹੀਂ ਮਿਲਿਆ, ਕਿਤੇ ਜਿਹੜੀ ਤਰਪਾਲ ਜਿਹੜੀ ਆ ਪਾਣੀ ਦੀ ਹੜ੍ਹਾਂ ਵਾਸਤੇ ਬਚਣ ਵਾਸਤੇ, ਕੋਈ ਜਿਹੜਾ ਸ਼ੈੱਡ ਦੇ ਉੱਪਰ ਪਾਉਣ ਲਈ, ਉਹ ਸਾਰੀਆਂ ਚੀਜ਼ਾਂ ਜਿਹੜਾ ਪੂਰੇ ਬਾਹਰ ਪਿੱਛੇ ਅ, ਬਾਹਰ ਟਰੱਕ ਲੋਡ ਹੈ। ਸੋ ਅਸੀਂ ਉੱਥੋਂ ਤੱਕ ਪਹੁੰਚਾ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।